ਗੁਰੂ ਅਰਜਨ ਦੇਵ ਮਹਾਰਾਜ ਦਾ ਇੱਕ ਸਿੱਖ ਹੈ, ਇਤਿਹਾਸ ਵਿੱਚ ਲਿਖਿਆ ਕਿ ਮਾਤਾ ਗੰਗਾ ਜੀ ਦਾ ਰੱਥ ਚਲਾ ਕੇ ਉਹ ਬਾਬੇ ਦੀ ਬੀੜ ਧੰਨ ਬਾਬਾ ਬੁੱਢਾ ਸਾਹਿਬ ਕੋਲ ਗਏ। ਜਦੋਂ ਬਾਬਾ ਬੁੱਢਾ ਸਾਹਿਬ ਜੀ ਦੇ ਕੋਲ ਮਾਤਾ ਗੰਗਾ ਜੀ ਅਰਦਾਸ ਕਰਾਉਣ ਗਏ ਨਾ ਪੁੱਤਰ ਵਾਸਤੇ, ਕਿਉਂਕਿ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕ ਦਿਨ ਮਾਤਾ ਗੰਗਾ ਜੀ ਦੀ ਥੋੜੀ ਜਿਹੀ ਉਦਾਸੀ ਵੇਖੀ ਤੇ ਪੁੱਛ ਲਿਆ, ਕਹਿੰਦੇ ਗੰਗਾ ਜੀ ਉਦਾਸ ਲੱਗਦੇ ਹੋ? ਉਹਨਾਂ ਕਿਹਾ ਨਹੀਂ ਮਹਾਰਾਜ, ਤੁਹਾਨੂੰ ਉਂਝ ਹੀ ਲੱਗਦਾ ਹੈ। ਹਜ਼ੂਰ ਹੱਸ ਪਏ, ਕਹਿਣਗੇ ਗੰਗਾ ਅੰਦਰੋਂ ਚਿੱਤ ਉਦਾਸ ਹੈ, ਤੂੰ ਸਾਡੇ ਕੋਲੋਂ ਛੁਪਾ ਨਹੀਂ ਸਕਦੀ, ਦੱਸ ਉਦਾਸ ਕਿਉਂ ਹੈ? ਉਹਨੇ ਕਿਹਾ ਮਹਾਰਾਜ ਇੰਨੇ ਸਾਲ ਹੋ ਗਏ ਮੇਰੀ ਸ਼ਾਦੀ ਹੋਇਆ, ਅੱਜ ਤੱਕ ਕਦੇ ਮਹਿਸੂਸ ਨਹੀਂ ਹੋਇਆ ਕਿ ਮੇਰੇ ਔਲਾਦ ਨਹੀਂ ਹੈ, ਪਰ ਅੱਜ ਕਿਸੇ ਨੇ ਮਿਹਣਾ ਮਾਰਿਆ, ਮੇਰੀ ਜਠਾਣੀ ਨੇ ਮਿਹਣਾ ਮਾਰ ਕੇ ਕਿਹਾ ਗੰਗਾ ਦੇ ਕਿਹੜਾ ਔਲਾਦ ਹੋਣੀ ਹੈ, ਸਾਰਾ ਕੁਝ ਸਾਡਾ ਹੀ ਹੋਣਾ ਇੱਕ ਦਿਨ, ਜਿੰਨੇ ਦੁਸ਼ਾਲੇ ਗਹਿਣੇ ਆ ਸਾਰਾ ਕੁਝ ਸਾਡਾ ਹੀ ਹੈ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਪਿਆਰ ਨਾਲ ਬਚਨ ਕਿਹਾ, ਕਹਿੰਦੇ ਗੰਗਾ ਜੀ ਜਿੱਦਣ ਮਿਹਣੇ ਵੱਜਣ ਲੱਗ ਜਾਣ, ਅਸਲ ਵਿੱਚ ਅਰਦਾਸ ਹੀ ਉਦਣ ਹੁੰਦੀ ਹੈ ਅੰਦਰੋਂ। ਜਦੋਂ ਦੁਨੀਆ ਦੇ ਮਿਹਣੇ ਵੱਜਣ ਲੱਗ ਜਾਣ, ਅੰਦਰੋਂ ਅਰਦਾਸ ਹੀ ਉਦੋਂ ਨਿਕਲਦੀ ਹੈ। ਨਾਲੇ ਪਾਤਸ਼ਾਹ ਨੇ ਬਚਨ ਕਹੇ, ਕਹਿੰਦੇ ਗੰਗਾ ਜੀ ਜੇ ਬੰਦੇ ਦੇ ਹੱਥ ਹੋਵੇ ਸਾਰਾ ਕੁਝ ਇਕੱਲਾ ਹੀ ਲੈ ਕੇ ਬਹਿ ਜਾਏ, ਬੰਦੇ ਦੇ ਹੱਥ ਨਹੀਂ, ਇਹ ਸਭ ਕੁਝ ਰੱਬ ਦੇ ਹੱਥ ਹੈ। ਇਸ ਕੇ ਹੱਥ ਹੋਏ ਤਾਂ ਸਭ ਕੁਝ ਲੇ, ਪਰ ਜੋ ਤਿਸ ਭਾਵੈ ਸੋਈ ਕਰੇ। ਜੋ ਰੱਬ ਦੇ ਹੱਥ ਹੈ ਉਹ ਹੁੰਦਾ ਹੈ, ਬੰਦੇ ਦੇ ਹੱਥ ਹੋਵੇ ਇਕੱਲਾ ਹੀ ਸਾਰਾ ਕੁਝ ਲੈ ਲੈ, ਦੂਜੇ ਨੂੰ ਦਵੇ ਹੀ ਨਾ। ਕਹਿੰਦੇ ਜਾਓ ਗੁਰੂ ਨਾਨਕ ਸਾਹਿਬ ਖੁਸ਼ ਹੋਣ ਤੁਹਾਡੇ ਤੇ, ਬਾਬੇ ਬੁੱਢੇ ਦੀ ਸੇਵਾ ਕਰੋ। ਪਤਾ ਕਿਉਂ? ਬਾਬੇ ਬੁੱਢੇ ਵਿੱਚ ਗੁਰੂ ਨਾਨਕ ਦਾ ਵਾਸਾ ਆ। ਪਾਤਸ਼ਾਹ ਕਹਿ ਕੇ ਗਏ ਨੇ, ਓਏ ਬੁੱਢਿਆ ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ। ਜਾ ਬੁੱਢਿਆ ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ, ਤੇਰੇ ਤੋਂ ਕਦੇ ਓਹਲੇ ਨਾ ਹੋਸੀ। ਕਹਿੰਦੇ ਗੁਰੂ ਨਾਨਕ ਦਾ ਵਾਸਾ ਹੈ ਬਾਬੇ ਬੁੱਢੇ ਵਿੱਚ। ਜਾਓ ਬਾਬੇ ਬੁੱਢੇ ਦੀ ਭਾਵਨਾ ਨਾਲ, ਭੈ ਨਾਲ ਸੇਵਾ ਕਰੋ, ਬਾਬਾ ਬੁੱਢਾ ਖੁਸ਼ ਹੋ ਗਿਆ, ਗੁਰੂ ਨਾਨਕ ਖੁਸ਼ ਹੋ ਜਾਏਗਾ। ਇਹਦਾ ਜ਼ਿਕਰ ਬਾਅਦ ਵਿੱਚ ਬਾਣੀ ਵਿੱਚ ਆਉਣਾ, ਮੈਂ ਤੁਹਾਨੂੰ ਪੰਕਤੀ ਪੜ੍ਹਾ ਕੇ ਸੁਣਾਵਾਂਗਾ। ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹੇ ਜਾਓ ਪ੍ਰਸ਼ਾਦੇ ਦੀ ਸੇਵਾ ਕਰੋ, ਮਾਤਾ ਗੰਗਾ ਜੀ ਚਲੇ ਗਏ। ਪ੍ਰਸ਼ਾਦਾ ਗੋਲੀਆਂ ਨੂੰ ਕਹਿ ਕੇ ਤਿਆਰ ਕਰਵਾਇਆ, ਰੱਥ ਤੇ ਬੈਠੇ ਰਥਵਾਨ ਨੂੰ ਲੈ ਕੇ ਪਹੁੰਚ ਗਏ ਬਾਬੇ ਦੀ ਬੀੜ। ਅੱਗਿਓਂ ਬਾਬਾ ਬੁੱਢਾ ਸਾਹਿਬ, ਭਾਵਨੀ ਨਹੀਂ ਹੈ, ਉਹ ਭੈ ਨਹੀਂ ਹੈ, ਚਿੱਤ ਵਿੱਚ ਮਾਤਾ ਗੰਗਾ ਜੀ ਦੇ ਜ਼ਰੂਰ ਆਇਆ ਕਿ ਬਾਬਾ ਬੁੱਢਾ ਸਾਹਿਬ ਤਾਂ ਰੋਜ਼ ਜਦੋਂ ਮਿਲਦੇ ਨੇ ਮੈਨੂੰ ਮੱਥਾ ਟੇਕਦੇ ਨੇ, ਮੇਰੀ ਅਰਦਾਸ ਕਿਉਂ ਨਹੀਂ ਕਰਨਗੇ, ਮੇਰੇ ਤੇ ਖੁਸ਼ ਕਿਉਂ ਨਹੀਂ ਹੋਣਗੇ? ਅੱਛਾ ਮਾਫ ਕਰਿਓ, ਅਸੀਂ ਗੁਰਦੁਆਰੇ ਦੇ ਗ੍ਰੰਥੀਆਂ ਨੂੰ ਇੱਥੋਂ ਤੱਕ ਹੀ ਸਮਝ ਲਿਆ ਵੀ ਸਾਡੇ ਘਰੋਂ ਤਾਂ ਡਾਲੀ ਕਰਦਾ, ਅਸੀਂ ਤੁਹਾਨੂੰ ਪੈਸੇ ਦੇਈਦੇ ਨੇ, ਸਾਡੇ ਕੋਲੋਂ ਤਾਂ ਤਨਖਾਹ ਲੈਂਦਾ, ਸਾਡੀ ਗੱਲ ਕਿਉਂ ਨਹੀਂ ਮੰਨੇਗਾ? ਸਾਧ ਸੰਗਤ, ਇਹ ਕਦੇ ਯਾਦ ਰੱਖਿਓ, ਗ੍ਰੰਥੀ ਦੀ ਉਮਰ ਭਾਵੇਂ ਛੋਟੀ ਕਿਉਂ ਨਾ ਹੋਵੇ, ਉਹਨੂੰ ਲੋਕ ਹੱਥ ਜੋੜ ਕੇ ਬਾਬਾ ਜੀ ਕਹਿੰਦੇ ਨੇ। ਪਤਾ ਕਿਉਂ? ਬਾਬੇ ਬੁੱਢੇ ਦੀ ਜਗ੍ਹਾ ਤੇ ਬੈਠਾ, ਉਹਨੂੰ ਵੀ ਪਤਾ ਹੋਣਾ ਚਾਹੀਦਾ ਮੈਂ ਬਾਬੇ ਬੁੱਢੇ ਦੀ ਸੀਟ ਉੱਤੇ ਸੇਵਾ ਕਰ ਰਿਹਾ। ਔਰ ਸਾਧ ਸੰਗਤ, ਸੇਵਾ ਕਰਨ ਵਾਲਿਆਂ ਨੂੰ ਯਾਦ ਰੱਖਣਾ ਚਾਹੀਦਾ, ਉਮਰ ਨਹੀਂ ਵੇਖਣੀ ਚਾਹੀਦੀ, ਗਰੀਬੀ ਨਹੀਂ ਵੇਖਣੀ ਚਾਹੀਦੀ। ਇਹ ਵੇਖਿਓ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰਦਾ ਉਹ ਸਤਿਕਾਰਯੋਗ ਹੈ। ਜੇ ਚਿੱਤ ਵਿੱਚ ਰੱਖੋਗੇ ਨਾ ਸਾਡੇ ਘਰੋਂ ਹੀ ਖਾਂਦਾ, ਤੁਹਾਨੂੰ ਕੱਖ ਨਹੀਂ ਮਿਲਣਾ। ਸ਼੍ਰੀਮਾਨ ਸੰਤ ਬਾਬਾ ਸੁੱਚਾ ਸਿੰਘ ਜੀ, ਉਹਨਾਂ ਦੇ ਕੋਲ ਨਾ ਇੱਕ ਗ੍ਰੰਥੀ ਆਇਆ, ਬੜਾ ਗਰੀਬ ਸੀ। ਗਰਮੀਆਂ ਦੇ ਦਿਨ ਉਹਦਾ ਚੋਲਾ ਪਸੀਨੇ ਨਾਲ ਭਿੱਜਿਆ ਹੋਇਆ, ਮੈਲੇ ਜਿਹੇ ਕੱਪੜੇ, 24 ਇੰਚ ਦੇ ਸਾਈਕਲ ਤੇ ਆਇਆ। ਤੇ ਉਹ ਮਹਾਂਪੁਰਸ਼ਾਂ ਕੋਲ ਇੱਕ ਅਮੀਰ ਬੰਦਾ ਬੈਠਾ, ਉਹਦੀਆਂ ਦੋ ਫੈਕਟਰੀਆਂ ਸੀ। ਉਹਨੇ ਫਰੂਟ ਦਾ ਵੱਡੀ ਟੋਕਰੀ ਲਿਆ ਕੇ ਮੂਹਰੇ ਰੱਖੀ ਹੋਈ, ਮਾਇਆ ਵੀ ਪੇਂਟ ਕੀਤੀ, ਬਰਫੀ ਦਾ ਡੱਬਾ ਵੀ ਰੱਖਿਆ। ਇੰਨੇ ਨੂੰ ਉਹ ਗ੍ਰੰਥੀ ਸਿੰਘ ਆ ਗਿਆ। ਜਦੋਂ ਗ੍ਰੰਥੀ ਸਿੰਘ ਆਇਆ, ਬਾਬਾ ਜੀ ਉੱਠ ਕੇ ਖੜੇ ਹੋ ਗਏ, ਅਦਬ ਸਤਿਕਾਰ ਨਾਲ ਹੱਥ ਜੋੜਿਆ, ਕਹਿੰਦੇ ਆਓ ਪਾਤਸ਼ਾਹ, ਆਓ ਆਓ ਪਾਤਸ਼ਾਹ, ਬੈਠੋ ਜੀ। ਸੇਵਾਦਾਰਾਂ ਨੂੰ ਕਿਹਾ ਪਾਤਸ਼ਾਹ ਆਏ ਨੇ, ਪਾਤਸ਼ਾਹ ਛਕੋਗੇ ਕੀ? ਪ੍ਰਸ਼ਾਦਾ ਛਕੋਗੇ ਜਾਂ ਦੁੱਧ ਛਕੋਗੇ? ਉਹ ਕਹਿੰਦੇ ਜੀ ਪ੍ਰਸ਼ਾਦਾ ਮੈਂ ਛਕ ਕੇ ਆਇਆ। ਕਹਿੰਦੇ ਚਲੋ ਦੁੱਧ ਛਕ ਕੇ ਜਾਓ। ਸੇਵਾਦਾਰ ਨੂੰ ਕਿਹਾ ਭਾਈ ਪਾਤਸ਼ਾਹ ਆਏ ਨੇ, ਲੈ ਜਾਓ। ਪਾਤਸ਼ਾਹ ਚਲੋ ਉੱਧਰ ਬਹਿ ਕੇ ਨਾ ਛਕੋ, ਦੁੱਧ ਛਕੋ। ਕਹਿੰਦੇ ਪਾਤਸ਼ਾਹ ਨੂੰ ਦੁੱਧ ਛਕਾ ਕੇ ਭੇਜਿਓ। ਇੰਨਾ ਅਦਬ ਸਤਿਕਾਰ ਕੀਤਾ, ਭੇਜ ਦਿੱਤਾ। ਉਹ ਸੇਵਾਦਾਰ ਲੈ ਗਏ। ਬਾਅਦ ਵਿੱਚ ਉਹ ਅਮੀਰ ਬੰਦਾ, ਫੈਕਟਰੀ ਦਾ ਮਾਲਕ, ਪਤਾ ਕੀ ਕਹਿੰਦਾ? ਕਹਿੰਦਾ ਬਾਬਾ ਜੀ, ਕਹਿੰਦਾ ਸਾਡੇ ਮਹੱਲੇ ਇਹ ਗ੍ਰੰਥੀ ਲੱਗਾ ਹੋਇਆ ਹੈ ਤੇ ਮੈਂ ਇਹਨੂੰ ਜਾਣਦਾ। ਕਹਿੰਦਾ ਸਾਡੇ ਘਰਾਂ ਚੋਂ ਰੋਜ਼ ਡਾਲੀ ਕਰਦਾ, ਇਹਦੀ ਤਨਖਾਹ 2-3 ਹਜ਼ਾਰ ਰੁਪਈਆ ਮਸੀਂ ਹੈ, ਮੈਂ ਇਹਨੂੰ ਚੰਗੀ ਤਰ੍ਹਾਂ ਜਾਣਦਾ। ਕਹਿੰਦੇ ਇੱਕੋ ਹੀ 24 ਇੰਚ ਦਾ ਸਾਈਕਲ ਇਹਦੇ ਕੋਲ ਪਿਛਲੇ ਕਈ ਸਾਲਾਂ ਤੋਂ ਆ। ਬਾਬਾ ਜੀ ਮੈਂ ਚੰਗੀ ਤਰ੍ਹਾਂ ਇਹਨੂੰ ਜਾਣਦਾ, ਤੁਸੀਂ ਇੰਨਾ ਸਤਿਕਾਰ ਅਦਬ ਕਿਉਂ ਕੀਤਾ? ਪਾਤਸ਼ਾਹ ਪਾਤਸ਼ਾਹ ਕਹਿ ਕੇ ਅਦਬ। ਕਹਿੰਦੇ ਜੀ ਉਹਦਾ ਇੰਨਾ ਸਤਿਕਾਰ ਕਿਉਂ ਕੀਤਾ? ਬਾਬਾ ਜੀ ਨੇ ਪਤਾ ਕੀ ਕਿਹਾ? ਕਹਿੰਦੇ ਭਾਈ ਉਹ ਸੱਚੀ ਪਾਤਸ਼ਾਹ ਆ। ਕਹਿੰਦੇ ਮਹਾਰਾਜ ਸੱਚੀ ਪਾਤਸ਼ਾਹ? ਕਹਿੰਦੇ ਉਹ ਤਾਂ ਗਰੀਬ ਬੜਾ ਹੈ। ਕਹਿੰਦੇ ਉਹ ਤੁਹਾਨੂੰ ਲੱਗਦਾ ਸਰਦਾਰ ਜੀ, ਉਹ ਸੱਚੀ ਪਾਤਸ਼ਾਹ ਹੈ, ਗੁਰੂ ਘਰ ਦਾ ਗ੍ਰੰਥੀ ਵਜ਼ੀਰ ਹੈ, ਉਹ ਸੱਚਮੁੱਚ ਪਾਤਸ਼ਾਹ ਹੈ। ਤੁਹਾਨੂੰ ਲੱਗਦਾ ਉਹ ਗਰੀਬ ਹੈ, ਤੁਹਾਨੂੰ ਲੱਗਦਾ ਉਹ 24 ਇੰਚ ਦੇ ਸਾਈਕਲ ਤੇ ਆਉਂਦਾ ਹੈ। ਕਹਿੰਦੇ ਉਹ ਸੱਚਮੁੱਚ ਪਾਤਸ਼ਾਹ, ਉਹਨੂੰ ਗੁਰੂ ਨਾਨਕ ਸਾਹਿਬ ਨੇ ਜਾਣ ਬੁੱਝ ਕੇ ਗਰੀਬ ਬਣਾਇਆ, ਜਾਣ ਬੁੱਝ ਕੇ ਉਹਨੂੰ ਗਰੀਬ ਰੱਖਿਆ। ਕਹਿੰਦੇ ਜੀ ਕਿਉਂ? ਕਹਿੰਦੇ ਉਹ ਸਰਦਾਰ ਜੀ, ਜੇ ਤੁਹਾਡੇ ਵਾਂਗੂ ਅਮੀਰ ਹੋ ਗਿਆ ਨਾ ਕਰੋੜਾਂਪਤੀ, ਉਹਨੇ ਵੀ ਸਵੇਰੇ 10 ਵਜੇ ਉੱਠਿਆ ਕਰਨਾ, 3 ਵਜੇ ਉੱਠ ਕੇ ਪ੍ਰਕਾਸ਼ ਉਹਨੇ ਵੀ 4 ਵਜੇ ਨਹੀਂ ਕਰਿਆ ਕਰਨਾ। ਕਹਿੰਦੇ ਜੇ ਅਮੀਰ ਹੋ ਗਿਆ ਨਾ ਤੁਹਾਡੇ ਵਾਂਗ, 10 ਵਜੇ ਉੱਠਣਾ ਉਹਨੇ, ਉਹਨੂੰ ਸੱਚਮੁੱਚ ਪਾਤਸ਼ਾਹ ਬਣਾਇਆ। ਜਾਣ ਬੁੱਝ ਕੇ ਗੁਰੂ ਨਾਨਕ ਸਾਹਿਬ ਨੇ ਗਰੀਬ ਰੱਖਿਆ। ਇਹ ਲੋੜ ਕਰਕੇ 3 ਵਜੇ ਉੱਠਦਾ ਰਵੇ, ਇਹ ਲੋੜ ਕਰਕੇ ਉੱਠੇਗਾ ਹੈ ਉਹ ਪਾਤਸ਼ਾਹ, ਕਿਉਂਕਿ 4 ਵਜੇ ਉੱਠ ਕੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਦਾ, ਬਾਣੀ ਪੜ੍ਹਦਾ। ਤੇ ਕਹਿੰਦੇ ਪਾਤਸ਼ਾਹ ਪਤਾ ਕਿਉਂ ਹੈ? ਇਹ ਮੈਂ ਨਹੀਂ ਕਹਿੰਦੇ ਕਹਿ ਰਿਹਾ, ਮਹਾਂਪੁਰਸ਼ਾਂ ਕਿਹਾ ਇਹ ਪਦਵੀ ਗੁਰੂ ਨਾਨਕ ਸਾਹਿਬ ਨੇ ਦੇਤੀ ਹੈ ਕਿ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਭਾਈ ਜਿਹਨੂੰ ਸਿਫਤ ਸਲਾਹ ਬਖਸ਼ੀ ਹੈ ਉਹ ਸੱਚਮੁੱਚ ਪਾਤਸ਼ਾਹ ਹੈ। ਔਰ ਸਾਧ ਸੰਗਤ, ਉਹ ਬਾਬਾ ਜੀ ਨੇ ਫਿਰ ਕਿਹਾ, ਕਹਿੰਦੇ ਬਾਕੀ ਸਾਰੇ ਲੋਕ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਬਾਅਦ ਵਿੱਚ ਕਰਦੇ ਨੇ, ਗ੍ਰੰਥੀ ਸਿੰਘ ਨੂੰ ਬਾਬਾ ਜੀ ਕਹਿ ਕੇ ਸਨਮਾਨ ਇਸ ਲਈ ਦੇਈਦਾ, ਪਤਾ ਕਿਉਂ? ਧੰਨ ਗੁਰੂ ਗ੍ਰੰਥ ਸਾਹਿਬ ਦੇ ਸਭ ਤੋਂ ਪਹਿਲਾਂ ਅੱਖਾਂ ਨਾਲ ਦਰਸ਼ਨ ਗ੍ਰੰਥੀ ਸਿੰਘ ਨੂੰ ਹੁੰਦੇ ਨੇ। ਜਦੋਂ ਪ੍ਰਕਾਸ਼ ਕਰਦੇ ਨਾ, ਸਭ ਤੋਂ ਪਹਿਲਾਂ ਗ੍ਰੰਥੀ ਦੀਆਂ ਅੱਖਾਂ ਗੁਰੂ ਗ੍ਰੰਥ ਸਾਹਿਬ ਦੇ ਦਰਸ਼ਨ ਕਰਦੀਆਂ ਨੇ। ਉਹ ਪਾਤਸ਼ਾਹ ਹੈ ਜਿਸ ਨੂੰ ਬਖਸ਼ੇ ਸਿਫਤ ਸਲਾਹ, ਨਾਨਕ ਪਾਤਸ਼ਾਹੀ ਪਾਤਸ਼ਾਹ। ਪਰ ਸਾਧ ਸੰਗਤ ਮਾਫ ਕਰਿਓ, ਅੱਜ ਸਾਡਾ ਨਜ਼ਰੀਆ ਆਪਾਂ ਕਹਿੰਦੇ ਪ੍ਰਚਾਰ ਨਹੀਂ ਹੁੰਦਾ ਜੀ, ਸਿੱਖੀ ਦਾ ਇਹ ਨਹੀਂ ਹੋ ਰਿਹਾ। ਪ੍ਰਚਾਰ ਬਹੁਤ ਹੋ ਰਿਹਾ, ਸਾਨੂੰ ਸਮਝ ਨਹੀਂ ਆ ਰਹੀ। ਪਤਾ ਕਿਉਂ? ਕਲਾਕਾਰ ਲਾਉਣਾ ਹੋਵੇ ਨਾ, ਕਲਾਕਾਰ ਲਾਉਣਾ ਹੋਵੇ, ਵਿਆਹ ਸ਼ਾਦੀ ਹੈ, ਲੋਕ ਬੈਂਕ ਵਿੱਚੋਂ ਕੋਰੀਆਂ ਕੋਰੀਆਂ ਦੱਥੀਆਂ ਨੋਟਾਂ ਦੀਆਂ ਕਢਾ ਕੇ ਲਿਆਉਂਦੇ, 20 ਵਾਲੀਆਂ ਵੀ ਦੇ ਦੇ, 50 ਵਾਲੀ, ਅੱਛਾ 100 ਵਾਲੀ ਵੀ ਦੇ ਦੇ ਦੱਥੀ ਇੱਕ ਕੋਰੀ ਜਿਹੀ, ਦਸਾਂ, ਐ ਬਿਲਕੁਲ ਕੋਰੇ ਨੋਟ ਦੱਥੀਆਂ ਕਢਾ ਕੇ ਲਿਆਉਂਦੇ। ਪਤਾ ਕਿਉਂ? ਕਲਾਕਾਰਾਂ ਤੇ ਸੁੱਟਣੀਆਂ ਨੇ। ਕਲਾਕਾਰਾਂ ਉੱਤੇ ਕੋਰੇ ਕੋਰੇ 100 ਦੇ, 50 ਦੇ, 20 20 ਦੇ ਕੋਰੇ ਕੋਰੇ 100 100 ਦੇ ਨੋਟ ਸੁੱਟਣਗੇ। ਤੇ ਸਾਧ ਸੰਗਤ ਜਦੋਂ ਕੀਰਤਨੀਆਂ ਜਾਂ ਕਥਾ ਵਾਲੇ ਦੀ ਵਾਰੀ ਆਉਂਦੀ ਹੈ, ਫਿਰ ਸਭ ਤੋਂ ਮੈਲਾ ਚੇਪੀਆਂ ਵਾਲਾ ਨੋਟ ਜਾਂ ਤਾਂ ਫਿਰ ਚੱਲਦਾ ਪੈਟਰੋਲ ਪੰਪ ਤੇ ਜਾਂ ਫਿਰ ਕੀਰਤਨ ਕਥਾ ਤੇ। ਵਿਰਲਿਆਂ ਨੂੰ ਛੱਡ ਕੇ, ਇਹ ਨਹੀਂ ਕਿ ਸਾਰੇ ਵਿਰਲੇ ਬੰਦੇ ਸਾਫ਼ ਨੋਟ ਵੀ ਰੱਖਦੇ, ਉੱਥੇ ਵਾਸਤੇ ਕਿਉਂ ਨਹੀਂ ਕਢਾਉਂਦੇ ਵੀ ਸਾਡੇ ਕੀਰਤਨ ਵਿਵਹਾਰ ਹੈ, ਅਸੀਂ ਕੀਰਤਨੀਆਂ ਨੂੰ ਗ੍ਰੰਥੀਆਂ ਨੂੰ ਕੋਰੇ ਕੋਰੇ ਨੋਟਾਂ ਦੀ ਭੇਟਾ ਦੇਣੀ, ਉਦੋਂ ਕਿਉਂ ਨਹੀਂ ਬੈਂਕ ਚੋਂ ਕਢਾ ਕੇ ਲਿਆਉਂਦੇ? ਕਲਾਕਾਰਾਂ ਉੱਤੇ ਸ਼ਰਾਬੀਆਂ ਤੇ ਕਿਉਂ? ਮੈਂ ਕਿਸੇ ਕਲਾਕਾਰ ਨੂੰ ਮਾੜਾ ਨਹੀਂ ਕਹਿ ਰਿਹਾ, ਪਰ ਸਾਧ ਸੰਗਤ ਮੈਂ ਤੁਹਾਡੀ ਸੋਚ ਦੀ ਗੱਲ ਕਰ ਰਿਹਾ। ਇਹ ਸਨਮਾਨ ਤੇ ਸਤਿਕਾਰ ਜਿੰਨੀ ਦੇਰ ਤੁਸੀਂ ਗ੍ਰੰਥੀਆਂ ਦਾ ਨਹੀਂ ਕਰੋਗੇ, ਉਨੀ ਦੇਰ ਜਿੰਨਾ ਮਰਜ਼ੀ ਕੋਈ ਕਵੇ ਪ੍ਰਚਾਰ ਹੋ ਰਿਹਾ, ਪ੍ਰਚਾਰ ਨਹੀਂ ਹੋਏਗਾ। ਪਹਿਲਾਂ ਸਨਮਾਨ ਕਰਨਾ ਜ਼ਰੂਰੀ ਹੈ। ਅੱਜ ਮਾਤਾ ਗੰਗਾ ਜੀ ਬਾਬਾ ਬੁੱਢਾ ਸਾਹਿਬ ਵੱਲ ਗਏ, ਚਿੱਤ ਵਿੱਚ ਮਾੜਾ ਜਿਹਾ ਫੁਰਨ ਆਇਆ, ਬਾਬਾ ਬੁੱਢਾ ਤਾਂ ਮੇਰਾ ਸਤਿਕਾਰ ਕਰਦੇ ਨੇ, ਮੈਨੂੰ ਮੱਥਾ ਟੇਕਦੇ ਨੇ, ਕਿਉਂ ਨਹੀਂ ਮੰਨਣਗੇ? ਚਲੇ ਗਏ ਪ੍ਰਸ਼ਾਦਾ ਲੈ ਕੇ, ਜਾ ਕੇ ਕਿਹਾ ਬਾਬਾ ਜੀ ਪ੍ਰਸ਼ਾਦਾ ਲਿਆਂਦਾ ਹੈ, ਤੁਹਾਤੋਂ ਅਰਦਾਸ ਕਰਾਉਣੀ ਹੈ, ਛਕੋ। ਬਾਬਾ ਬੁੱਢਾ ਸਾਹਿਬ ਨੇ ਪਤਾ ਕੀ ਜਵਾਬ ਦਿੱਤਾ? ਕਹਿੰਦੇ ਭੁੱਖ ਨਹੀਂ ਹੈ।
ਥੋੜੀ ਦੇਰ ਮਾਤਾ ਗੰਗਾ ਜੀ ਬੈਠੇ ਰਹੇ। ਫਿਰ ਅਦਬ ਨਾਲ ਕਿਹਾ ਜੀ ਪ੍ਰਸ਼ਾਦਾ ਬਾਬਾ ਜੀ ਛਕ ਲਓ। ਕਹਿੰਦੇ ਮਾਤਾ ਜੀ ਭੁੱਖ ਨਹੀਂ ਹੈ ਹਜੇ। ਸ਼ਿਖਰ ਦੁਪਹਿਰ ਹੋ ਗਈ। ਕਹਿੰਦੇ ਬਾਬਾ ਜੀ ਪ੍ਰਸ਼ਾਦਾ ਛਕ ਲਓ, ਤੜਕੇ ਦਾ ਬਣਿਆ ਵਿਆਹ ਹੋ ਰਿਹਾ। ਕਹਿੰਦੇ ਮਾਤਾ ਜੀ ਭੁੱਖ ਨਹੀਂ ਹੈ, ਬਿਨਾਂ ਭੁੱਖ ਤੋਂ ਖਾਧਾ ਹੋਇਆ ਭੋਜਨ ਰੋਗ ਪੈਦਾ ਕਰਦਾ, ਭੁੱਖ ਨਹੀਂ ਹੈ। ਇਸ਼ਾਰਾ ਕੁਝ ਹੋਰ ਸੀ, ਬਿਨਾਂ ਭੁੱਖ ਤੋਂ ਖਾਧਾ ਹੋਇਆ ਭੋਜਨ ਰੋਗ ਪੈਦਾ ਕਰਦਾ, ਭੁੱਖ ਨਹੀਂ ਹੈ। ਜਦੋਂ ਤਿੰਨ ਵਾਰ ਜਵਾਬ ਦਿੱਤਾ, ਸ਼ਿਖਰ ਦੁਪਹਿਰ ਹੋ ਗਈ। ਜਿਹੜਾ ਬੰਦਾ ਰੱਥ ਚਲਾ ਕੇ ਲਿਆਇਆ ਨਾ, ਸੇਵਾਦਾਰ ਰੱਥ ਚਲਾ ਕੇ ਲਿਆਇਆ, ਉਹ ਰਥਵਾਨ ਬਾਬਾ ਬੁੱਢਾ ਸਾਹਿਬ ਦੇ ਕੋਲ ਜਾ ਕੇ ਪਤਾ ਕੀ ਕਹਿੰਦਾ, ਕਿਉਂਕਿ ਉਹ ਵੀ ਗੁਰੂ ਦਾ ਸਿੱਖ ਹੈ। ਜਾ ਕੇ ਬਾਬੇ ਬੁੱਢੇ ਨੂੰ ਕਹਿੰਦਾ, ਬਾਬਾ ਬੁੱਢਾ ਸਾਹਿਬ ਤੁਸੀਂ ਹੰਕਾਰੀ ਹੋ ਗਏ ਹੋ, ਗੁਰੂ ਅਰਜਨ ਦੇਵ ਮਹਾਰਾਜ ਦੇ ਮਹਿਲ ਨੇ ਮਾਤਾ ਗੰਗਾ ਜੀ, ਤੁਹਾਡੇ ਲਈ ਪ੍ਰਸ਼ਾਦਾ ਪਿਆਰ ਨਾਲ ਲਿਆਏ ਨੇ, ਜੇ ਨਹੀਂ ਵੀ ਭੁੱਖ ਤਾਂ ਵੀ ਥੋੜ੍ਹਾ ਜਿਹਾ ਛਕ ਲਓ। ਤਿੰਨ ਵਾਰ ਤੁਸੀਂ ਦੁਪਹਿਰ ਤੱਕ ਜਵਾਬ ਦਿੱਤਾ, ਸਵੇਰ ਦੇ ਆਏ ਨੇ, ਦੁਪਹਿਰ ਹੋ ਗਈ ਹੈ, ਭੁੱਖ ਨਹੀਂ ਹੈ, ਭੁੱਖ ਨਹੀਂ ਹੈ, ਜਵਾਬ ਦੇ ਰਹੇ ਹੋ। ਕਹਿੰਦੇ ਹੰਕਾਰੀ ਹੋ ਗਏ ਹੋ, ਜੇ ਨਹੀਂ ਵੀ ਭੁੱਖ ਤਾਂ ਵੀ ਛਕ ਲਓ। ਕਿਉਂ? ਗੁਰੂ ਅਰਜਨ ਦੇਵ ਮਹਾਰਾਜ ਦੇ ਮਹਿਲ ਲੈ ਕੇ ਆਏ ਨੇ। ਜਦੋਂ ਉਹਨੇ ਕਿਹਾ ਨਾ ਬਾਬਾ ਬੁੱਢਾ ਤੂੰ ਹੰਕਾਰੀ ਹੋ ਗਿਆ, ਭੁੱਖ ਨਹੀਂ ਤਾਂ ਵੀ ਛਕ ਲਾ, ਬਾਬੇ ਬੁੱਢੇ ਨੇ ਇੱਕੋ ਹੀ ਗੱਲ ਕਿਹਾ, ਕਹਿੰਦੇ ਓਏ ਮੋਟੀ ਚਮੜੀ ਵਾਲਿਆ ਤੂੰ ਪਰਾਂ ਚੱਲ, ਤੈਨੂੰ ਨਹੀਂ ਪਤਾ ਕੀ ਗੱਲ ਹੈ। ਇਹ ਗੁਰਪ੍ਰਤਾਪ ਸੂਰਜ ਗ੍ਰੰਥ ਵਿੱਚ ਕਥਾ ਲਿਖੀ ਹੈ। ਕਹਿੰਦੇ ਓਏ ਮੋਟੀ ਚਮੜੀ ਵਾਲਿਆ ਤੈਨੂੰ ਨਹੀਂ ਪਤਾ ਕੀ ਕਹਾਣੀ ਹੈ, ਜਾਂ ਤੂੰ ਆਪਣਾ ਕੰਮ ਕਰ। ਉਹ ਚਲਾ ਗਿਆ। ਮਾਤਾ ਗੰਗਾ ਜੀ ਸ਼ਿਖਰ ਦੁਪਹਿਰ ਤੱਕ ਬੈਠੇ ਰਹੇ, ਮੁੜ ਆਏ, ਪਤਾ ਕਿਉਂ? ਪ੍ਰਸ਼ਾਦਾ ਵਿਆਹ ਹੋ ਗਿਆ। ਸ਼ਾਮਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਪੁੱਛਦੇ, ਕਹਿੰਦੇ ਗਏ ਸੀ ਬਾਬਾ ਬੁੱਢਾ ਸਾਹਿਬ ਕੋਲ? ਕਹਿੰਦੇ ਜੀ ਗਏ ਤਾਂ ਸੀ, ਉਹਨਾਂ ਪ੍ਰਸ਼ਾਦਾ ਨਹੀਂ ਛਕਿਆ। ਕਹਿੰਦੇ ਕੀ ਕਿਹਾ? ਕਹਿੰਦੇ ਉਹਨਾਂ ਕਿਹਾ ਭੁੱਖ ਨਹੀਂ ਹੈ, ਬਿਨਾਂ ਭੁੱਖ ਤੋਂ ਖਾਧਾ ਭੋਜਨ ਰੋਗ ਪੈਦਾ ਕਰਦਾ ਹੈ। ਗੁਰੂ ਅਰਜਨ ਦੇਵ ਮਹਾਰਾਜ ਮੁਸਕਰਾ ਪਏ, ਕਹਿਣ ਲੱਗੇ ਗੰਗਾ ਜੀ ਭਲਾ ਕਹੋ ਕੁਝ ਹੋਰ ਨਹੀਂ ਕਿਹਾ, ਤੁਹਾਨੂੰ ਉਪਦੇਸ਼ ਦਿੱਤਾ, ਭਲਾ ਕਹੋ ਕੁਝ ਹੋਰ ਨਹੀਂ ਕਿਹਾ, ਤੁਹਾਨੂੰ ਉਪਦੇਸ਼ ਦਿੱਤਾ, ਬਿਨਾਂ ਭੁੱਖ ਤੋਂ ਖਾਧਾ ਭੋਜਨ ਰੋਗ ਪੈਦਾ ਕਰਦਾ। ਜਿੰਨੀ ਦੇਰ ਚਿੱਤ ਵਿੱਚ ਭੈ ਤੇ ਭਾਵਨੀ ਨਾ ਹੋਵੇ ਉਨੀ ਦੇਰ ਅਰਦਾਸ ਪੂਰੀ ਨਹੀਂ ਹੁੰਦੀ। ਕਹਿੰਦੇ ਤੁਸੀਂ ਕੱਲ ਸਵੇਰੇ ਆਪਣੇ ਹੱਥੀਂ ਪ੍ਰਸ਼ਾਦਾ ਬਣਾ ਕੇ ਲੈ ਕੇ ਜਾਇਓ, ਨੰਗੇ ਪੈਰੀਂ ਤੁਰ ਕੇ ਬਾਬਾ ਬੁੱਢਾ ਸਾਹਿਬ ਜਾਇਓ, ਪੈਦਲ ਤੁਰ ਕੇ ਭਾਵਨਾ ਨਾਲ ਜਾਇਓ। ਇਹ ਨਾ ਸਮਝਿਓ ਬਾਬਾ ਬੁੱਢਾ ਸਾਡੇ ਘਰ ਦਾ ਸਿੱਖ ਹੈ, ਇਹ ਸਮਝਿਓ ਬਾਬੇ ਬੁੱਢੇ ਵਿੱਚ ਗੁਰੂ ਨਾਨਕ ਦਾ ਵਾਸ ਹੈ, ਤੁਸੀਂ ਗੁਰੂ ਨਾਨਕ ਸਾਹਿਬ ਦੀ ਸੇਵਾ ਕਰਨ ਚੱਲੇ ਹੋ, ਇੰਨਾ ਸਮਝ ਕੇ ਜਾਇਓ। ਕਹਿੰਦੇ ਜਾਓ, ਮੰਗਣ ਦੀ ਲੋੜ ਹੀ ਨਹੀਂ ਪਏਗੀ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਦਾ ਹੁਕਮ ਮੰਨਿਆ ਫਿਰ ਮਾਤਾ ਗੰਗਾ ਜੀ। ਫਿਰ ਪਹਿਲੇ ਪਹਿਰ ਉੱਠ ਕੇ ਜੋ ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ ਕਿ ਪ੍ਰਾਤ ਉੱਠ ਕਰ ਮੱਜਨ ਕਰਿਓ, ਗੁਰਬਾਣੀ ਤਬ ਮੁਖ ਤੇ ਰਰਿਓ। ਪਹਿਲੇ ਪਹਿਰ ਉੱਠ ਕੇ ਸਣ ਕੇ ਸੀ ਇਸ਼ਨਾਨ ਕਰਿਓ, ਬਾਣੀ ਪੜ੍ਹਿਓ, ਆਪਣੇ ਹੱਥੀਂ ਥੋੜੇ ਜਿਹੇ ਚਨੇ ਤੇ ਕਣਕ ਦੇ ਦਾਣਿਆਂ ਦਾ ਆਟਾ ਪੀਸਿਓ, ਆਪੇ ਹੀ ਪ੍ਰਸ਼ਾਦਾ ਬਣਾਇਓ, ਆਪੇ ਹੀ ਆਪਣੇ ਸਿਰ ਤੇ ਰੱਖ ਕੇ ਲੈ ਕੇ ਜਾਇਓ, ਪੈਰਾਂ ਵਿੱਚ ਜੋੜਾ ਨਾ ਪਾਇਓ। ਤੁਰਨ ਲੱਗਿਆਂ ਛਾਬੇ ਵਿੱਚ 2-3 ਗੰਢੇ ਟਕਾ ਲਿਓ। ਕਿਉਂ? ਬਾਬੇ ਬੁੱਢੇ ਨੂੰ ਪ੍ਰਸ਼ਾਦੇ ਨਾਲ ਪਿਆਜ਼ ਬਹੁਤ ਚੰਗਾ ਲੱਗਦਾ ਹੈ, ਕਹਿੰਦੇ ਉਹ ਲੈ ਕੇ ਜਾਇਓ। ਕਿਉਂਕਿ ਪ੍ਰਸ਼ਾਦਾ ਛਕਣ ਦਾ ਆਪੋ ਆਪਣਾ ਸ਼ੌਕ ਹੈ ਨਾ। ਕਈ ਬੰਦਿਆਂ ਨੂੰ 3-4 ਸਬਜ਼ੀਆਂ ਰੱਖ ਦਿਓ ਤਾਂ ਵੀ ਉਹ ਕਹਿੰਦੇ ਅਚਾਰ ਹੈਗਾ ਰੱਖ ਘਰ ਦੇ ਵਿੱਚ, ਉਹਦਾ ਸ਼ੌਕ ਹੁੰਦਾ ਆਪੋ ਆਪਣਾ। ਕਹਿੰਦੇ ਬਾਬੇ ਬੁੱਢੇ ਨੂੰ ਪਿਆਜ਼ ਬਹੁਤ ਚੰਗਾ ਲੱਗਦਾ ਹੈ, ਪ੍ਰਸ਼ਾਦਿਆਂ ਨਾਲ 2 ਕੁ ਪਿਆਜ਼ ਰੱਖ ਲਿਓ। ਮਿੱਸੇ ਪ੍ਰਸ਼ਾਦੇ ਤਿਆਰ ਕੀਤੇ, ਆਪਣੇ ਹੱਥੀਂ ਪਹਿਲੇ ਪਹਿਰ ਉੱਠ ਕੇ ਇਸ਼ਨਾਨ ਕਰਕੇ ਤੁਰੇ। ਇੱਕ ਮੈਂ ਬੇਨਤੀ ਕਰਾਂ, ਮੈਨੂੰ ਕਈ ਵਾਰ ਸੰਗਤ ਕਹਿੰਦੀ ਉਹ ਜੀ ਅਸੀਂ ਵੀ ਬਾਬਾ ਬੁੱਢਾ ਸਾਹਿਬ ਗਏ ਸੀ, ਸਾਡੀ ਨਹੀਂ ਅਰਦਾਸ ਪੂਰੀ ਹੋਈ। ਮੈਂ ਪੁੱਛਦਾ ਹੁੰਦਾ ਕਿੰਨੇ ਵਜੇ ਗਏ ਸੀ? ਕਹਿੰਦੇ 11 ਕੁ ਵਜੇ ਪਹੁੰਚ ਗਏ ਸੀ। 11 ਵਜੇ ਪ੍ਰਸ਼ਾਦਾ ਛਕਾਉਣ ਦਾ ਟਾਈਮ ਆ। ਹਾਲਾਂਕਿ ਭਗਤੀ ਦਾ, ਸਿਮਰਨ ਦਾ, ਸੇਵਾ ਦਾ ਕੋਈ ਵਕਤ ਨਹੀਂ ਹੈ, ਪਰ ਉਹ ਕਿਸੇ ਅਵਸਥਾ ਵਾਲੇ ਦੀ ਗੱਲ ਹੈ। ਸਿੱਖੋ ਜੇ ਕੁਝ ਲੈਣਾ ਫਿਰ ਨੀਂਦਾਂ ਤਿਆਗਣੀਆਂ ਪੈਂਦੀਆਂ, ਅੰਮ੍ਰਿਤ ਵੇਲੇ ਉੱਠਣਾ ਪੈਂਦਾ, ਰਾਤਾਂ ਨੂੰ ਜਾਗਣਾ ਪੈਂਦਾ। ਐਵੇਂ ਨਹੀਂ ਦਾਤਾਂ ਮਿਲਦੀਆਂ। ਗੁਰੂ ਨੇ ਲਿਖ ਕੇ ਦਿੱਤਾ ਕਿ ਪਹਿਲੇ ਪਹਿਰੈ ਫੁੱਲੜਾ ਫਲ ਪੀ ਪਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋਂ ਦਾਤ। ਭਾਈ ਜਿਹੜੇ ਜਾਗਦੇ ਨੇ ਉਹ ਸਾਈਂ ਦੇ ਕੋਲੋਂ, ਦਾਤੇ ਕੋਲੋਂ ਦਾਤ ਲੈ ਜਾਂਦੇ ਨੇ। ਜਿਹੜੇ ਜਾਗਦੇ ਨੇ, ਨੀਂਦਾਂ ਤਿਆਗਦੇ ਨੇ। ਪਹਿਲੇ ਪਹਿਰ ਅੰਮ੍ਰਿਤ ਵੇਲੇ ਜਦੋਂ ਮਾਤਾ ਗੰਗਾ ਜੀ ਨੰਗੇ ਪੈਰੀਂ ਗਏ ਨਾ, ਫਿਰ ਬਾਬਾ ਬੁੱਢਾ ਸਾਹਿਬ ਬਾਬੇ ਦੀ ਬੀੜ ਪਹੁੰਚ ਗਏ। 13 ਤੋਂ 16 ਮੀਲ ਪੈਂਡਾ ਬਣਦਾ, ਹੁਣ ਚਲੋ ਪੱਕੀਆਂ ਸੜਕਾਂ ਬਣੀਆਂ ਉਹਦੇ ਹਿਸਾਬ ਨਾਲ। ਜਦੋਂ ਦਿਨ ਦੇ ਚੜ੍ਹਾਅ ਨਾਲ ਤੜਕੇ ਦੇ ਤੁਰੇ ਹੋਏ ਪਹੁੰਚ ਗਏ ਬਾਬਾ ਬੁੱਢਾ ਸਾਹਿਬ ਬਾਬੇ ਦੀ ਬੀੜ। ਅੱਗਿਓਂ ਬਾਬੇ ਬੁੱਢੇ ਨੇ ਰੰਬਾ ਰੱਖ ਕੇ ਹੱਥ ਧੋ ਕੇ ਦੂਰੋਂ ਹੀ ਤੁਰ ਕੇ ਕਿਹਾ ਭੁੱਖ ਬੜੀ ਲੱਗੀ ਹੈ, ਮਾਤਾ ਜੀ ਆ ਗਏ ਨੇ। ਮਾਂ ਨੂੰ ਪਤਾ ਹੁੰਦਾ ਬੱਚੇ ਨੂੰ ਭੁੱਖ ਲੱਗੀ। ਆਉਂਦਿਆਂ ਸਿਰ ਤੋਂ ਛਾਬਾ ਲਾਹਿਆ, ਮਾਤਾ ਜੀ ਬੜੀ ਭੁੱਖ ਲੱਗੀ ਹੈ, ਛੇਤੀ ਛਕਾਓ। ਕਹਿਣਾ ਨਹੀਂ ਪਿਆ ਕਿ ਪ੍ਰਸ਼ਾਦਾ ਛਕ ਲਓ, ਆਪੇ ਹੀ ਬਾਬਾ ਬੁੱਢਾ ਸਾਹਿਬ ਕਹਿੰਦੇ ਪ੍ਰਸ਼ਾਦਾ ਛਕਾਓ। ਮਾਤਾ ਗੰਗਾ ਦੀਆਂ ਅੱਖਾਂ ਭਰ ਆਈਆਂ, ਕੱਲ ਮੈਂ ਦੁਪਹਿਰ ਤੱਕ ਬੈਠੀ ਰਹੀ, ਪ੍ਰਸ਼ਾਦਾ ਛਕ ਲਓ। ਬਾਬਾ ਬੁੱਢਾ ਜਵਾਬ ਦਿੰਦਾ ਰਿਹਾ, ਅੱਜ ਭੈ ਭਾਵਨਾ ਨਾਲ ਬਣਾਇਆ, ਅੱਜ ਬਾਬਾ ਬੁੱਢਾ ਸਾਹਿਬ ਨੇ ਆਪੇ ਸਿਰ ਤੋਂ ਛਾਬਾ ਲਾਹ ਲਿਆ। ਬਹਿ ਕੇ ਪੌਣੇ ਦੀ ਗੰਢ ਖੋਲੀ, ਗੰਢਾ ਭੰਦਿਆਂ ਬਚਨ ਕਹਿ ਦਿੱਤੇ ਕਿ ਜਥਾ ਸੁ ਕੰਦਕ ਮੈਂ ਅਬ ਫੋਰੇ, ਤਿਮ ਮੁਗਲਨ ਕੇ ਫੋਰੇ ਸੀਸ, ਮੀਰੀ ਅਰ ਪੀਰੀ ਜੁਗ ਧਾਰੈ, ਨਾਮ ਸੋ ਹਰ ਗੋਬਿੰਦ ਜਗਦੀਸ਼। ਪ੍ਰਸ਼ਾਦਾ ਛਕਦਿਆਂ ਪ੍ਰਸ਼ਾਦਾ ਛਕਦਿਆਂ ਗੰਢਾਂ ਭੰਨਦਿਆਂ ਕਹਿਤਾ, ਮੀਰੀ ਪੀਰੀ ਦਾ ਮਾਲਕ ਗੁਰੂ ਹਰਗੋਬਿੰਦ ਸਾਹਿਬ ਤੇਰੇ ਘਰ ਪੈਦਾ ਹੋਏਗਾ। ਮਾਂ ਏਦਾਂ ਦਾ ਹੋਏਗਾ ਜਿਹੜਾ ਮੁਗਲਾਂ ਦੇ ਸਿਰ ਫੇਂਦਾ ਹੈਗਾ, ਉਹਦਾ ਨਾਮ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਹੋਏਗਾ। ਜਨਮ ਤੋਂ 10 ਮਹੀਨੇ ਪਹਿਲਾਂ ਨਾਮ ਰੱਖਤਾ ਬਾਬਾ ਬੁੱਢਾ ਸਾਹਿਬ ਨੇ। ਇਹ ਕਰਾਮਾਤ ਨਹੀਂ ਤੇ ਹੋਰ ਕੀ ਹੈ। ਜਨਮ ਤੋਂ ਪਹਿਲੇ 10 ਮਹੀਨੇ ਨਾਮ ਰੱਖਤਾ। ਔਰ ਜਦੋਂ ਜਨਮ ਹੋਇਆ, ਦਸੀ ਮਾਸੀ ਬਾਲਕ ਜਨਮ ਲਿਆ, ਮਿਟਿਆ ਸੋਗ ਮਹਾ ਆਨੰਦ ਥੀਆ, ਵਧੀ ਵੇਲ ਬਹੁ ਪੀੜ੍ਹੀ ਚਾਲੀ, ਧਰਮ ਕਲਾ ਹਰ ਬੰਦ ਬਹਾਲੀ। ਅਖੀਰ ਤੇ ਪੰਕਤੀ ਪਤਾ ਕੀ ਆਈ? ਕਹਿੰਦੇ ਗੁੱਜੀ ਛੰਨੀ ਨਾਹੀ ਬਾਤ। ਇਹ ਛੁਪੀ ਨਹੀਂ ਰਹਿਣੀ ਗੱਲ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਗੁੱਜੀ ਛੰਨੀ ਨਾਹੀ ਬਾਤ, ਗੁਰੂ ਨਾਨਕ ਤੁਠਾ ਕੀਨੀ ਦਾਤ। ਗੁਰੂ ਨਾਨਕ ਤਰੁੱਠ ਪਿਆ ਤੇ ਸਾਨੂੰ ਦਾਤ ਦੇਤੀ ਹੈ। ਗੁਰੂ ਨਾਨਕ ਕਿਹਦੇ ਵਿੱਚੋਂ ਤਰੁੱਠਿਆ? ਜਿਹਨੂੰ ਗੁਰੂ ਨਾਨਕ ਕਹਿ ਕੇ ਗਏ ਸੀ, ਬੁੱਢਿਆ ਤੇਰੇ ਤੋਂ ਕਦੇ ਓਹਲੇ ਨਾ ਹੋਸੀ, ਜਿੱਥੇ ਤੇਰਾ ਵਾਸਾ ਉੱਥੇ ਗੁਰੂ ਨਾਨਕ ਦਾ ਵਾਸਾ। ਬਾਬੇ ਬੁੱਢੇ ਵਿੱਚੋਂ ਗੁਰੂ ਨਾਨਕ ਤਰੁੱਠ ਪਿਆ, ਗੁਰੂ ਨਾਨਕ ਤਰੁੱਠਾ ਕੀਨੀ ਦਾਤ। ਜਦੋਂ ਇਹ ਵਡਿਆਈ ਪ੍ਰਗਟ ਹੋਈ ਨਾ, ਉਦੋਂ ਜਿਹੜਾ ਸਿੱਖ ਰੱਥ ਚਲਾ ਕੇ ਲੈ ਕੇ ਗਿਆ ਸੀ ਉਹਨੂੰ ਚਿੰਤਾ ਪੈ ਗਈ ਵੀ ਬਾਬਾ ਬੁੱਢਾ ਆਮ ਸਿੱਖ ਨਹੀਂ ਹੈ। ਬਾਬੇ ਬੁੱਢੇ ਦੇ ਰਸਨਾ ਦੇ ਬੋਲ ਪੂਰੇ ਹੋ ਜਾਂਦੇ ਨੇ, ਆਮ ਸਿੱਖ ਨਹੀਂ ਹੈ। ਉਹਦੀ ਚਿੰਤਾ ਵੱਧ ਗਈ। ਉਹ ਮੈਂ ਬਾਬੇ ਬੁੱਢੇ ਨੂੰ ਇਹ ਗੱਲ ਕਹੀ ਕਿ ਬਾਬਾ ਬੁੱਢਾ ਤੂੰ ਹੰਕਾਰੀ ਹੋ ਗਿਆ। ਬਾਬਾ ਬੁੱਢਾ ਜੇ ਨਹੀਂ ਵੀ ਭੁੱਖ ਤੇ ਛਕ ਲੈਂਦਾ ਪ੍ਰਸ਼ਾਦਾ। ਹੁਣ ਉਹ ਸਿੱਖ ਨੂੰ ਸੋਝੀ ਆਈ। ਉਹਨੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਨੂੰ ਹੱਥ ਜੋੜ ਕੇ ਕਿਹਾ, ਮਹਾਰਾਜ ਮੈਨੂੰ ਨਹੀਂ ਸੀ ਪਤਾ ਬਾਬਾ ਬੁੱਢਾ ਐਡੀ ਵੱਡੀ ਹਸਤੀ ਦਾ ਮਾਲਕ ਹੈ, ਮੈਨੂੰ ਨਹੀਂ ਸੀ ਪਤਾ ਬਾਬਾ ਬੁੱਢਾ ਐਡੀ ਵੱਡੀ ਹਸਤੀ ਦਾ ਮਾਲਕ ਹੈ। ਮੈਂ ਬਾਬੇ ਬੁੱਢੇ ਨੂੰ ਆਮ ਸਿੱਖ ਸਮਝਦਾ ਰਿਹਾ। ਮੈਂ ਮਾਤਾ ਗੰਗਾ ਜੀ ਦਾ ਰੱਥ ਚਲਾ ਕੇ ਲੈ ਕੇ ਗਿਆ ਸੀ ਤੇ ਮੈਂ ਬਾਬੇ ਬੁੱਢੇ ਨੂੰ ਐਵੇਂ ਹੀ ਸਮਝ ਕੇ ਕਹਿ ਦਿੱਤਾ, ਬਾਬਾ ਬੁੱਢਾ ਤੂੰ ਹੰਕਾਰੀ ਹੋ ਗਿਆ, ਨਹੀਂ ਵੀ ਭੁੱਖ ਤਾਂ ਵੀ ਪ੍ਰਸ਼ਾਦਾ ਛਕ ਲਾ। ਕਹਿੰਦੇ ਜੀ ਮੇਰੇ ਤੋਂ ਗਲਤੀ ਹੋ ਗਈ। ਗੁਰੂ ਅਰਜਨ ਦੇਵ ਮਹਾਰਾਜ ਬੋਲੇ, ਕਹਿੰਦੇ ਤੂੰ ਤਾਂ ਕਹਿ ਦਿੱਤਾ, ਤੈਨੂੰ ਤੇ ਨਹੀਂ ਕੁਝ ਕਿਹਾ ਬਾਬੇ ਬੁੱਢੇ ਨੇ, ਕਿਉਂਕਿ ਪ੍ਰਭ ਜੀ ਵਸੈ ਸਾਧ ਕੀ ਰਸਨਾ, ਬਾਬੇ ਬੁੱਢੇ ਦੀ ਰਸਨਾ ਤੇ ਗੁਰੂ ਨਾਨਕ ਦਾ ਵਾਸ ਹੈ, ਤੈਨੂੰ ਤੇ ਨਹੀਂ ਕੁਝ ਕਿਹਾ। ਹੁਣ ਉਹ ਸਿੱਖ ਨੇ ਕਿਹਾ ਜੀ ਮੈਨੂੰ ਕਿਹਾ। ਕਹਿੰਦੇ ਕੀ ਕਿਹਾ? ਕਹਿੰਦੇ ਜੀ ਜਦੋਂ ਮੈਂ ਕਿਹਾ ਨਾ ਬਾਬਾ ਬੁੱਢਾ ਤੂੰ ਹੰਕਾਰੀ ਹੋ ਗਿਆ, ਨਹੀਂ ਵੀ ਭੁੱਖ ਤੇ ਪ੍ਰਸ਼ਾਦਾ ਛਕ ਲੈਂਦਾ, ਮਾਤਾ ਗੰਗਾ ਜੀ ਲੈ ਕੇ ਆਏ। ਕਹਿੰਦੇ ਮੋਹਰਿਓਂ ਬਾਬੇ ਬੁੱਢੇ ਨੇ ਪਤਾ ਕੀ ਕਿਹਾ? ਜੀ ਮੈਨੂੰ ਕਹਿ ਦਿੱਤਾ ਜਾ ਓਏ ਮੋਟੀ ਚਮੜੀ ਵਾਲਿਆ, ਤੂੰ ਆਪਣਾ ਕੰਮ ਕਰ, ਤੈਨੂੰ ਨਹੀਂ ਪਤਾ ਕੀ ਕਹਾਣੀ।
ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਚੁੱਪ ਕਰ ਗਏ। ਸਿੱਖ ਕੋਲੋਂ ਸੁਣ ਕੇ ਗੁਰੂ ਅਰਜਨ ਦੇਵ ਮਹਾਰਾਜ ਚੁੱਪ ਕਰ ਗਏ, ਵਿਸਮਾਦ ਵਿੱਚ ਚਲੇ ਗਏ, ਅੱਖਾਂ ਨੇਤਰ ਹਜ਼ੂਰ ਨੇ ਬੰਦ ਕਰ ਲਏ। ਫਿਰ ਥੋੜੀ ਦੇਰ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਬੋਲੇ, ਕਹਿੰਦੇ ਉਹ ਭਾਈ ਸਿੱਖਾ, ਹੁਣ ਬਾਬੇ ਬੁੱਢੇ ਦੇ ਬੋਲ ਵਿਅਰਥ ਨਹੀਂ ਜਾਣੇ। ਜੋ ਬਾਬੇ ਬੁੱਢੇ ਨੇ ਕਹਿ ਦਿੱਤਾ, ਤੇਰਾ ਇੱਕ ਜਨਮ ਮੋਟੀ ਚਮੜੀ ਦਾ ਹੋਣਾ, ਤੇਰਾ ਇੱਕ ਜਨਮ ਮੋਟੀ ਚਮੜੀ ਦਾ ਹੋਣਾ। ਕਹਿੰਦੇ ਮਹਾਰਾਜ ਫਿਰ ਮੇਰਾ ਭਲਾ ਕਿਵੇਂ ਹੋਏਗਾ? ਕਹਿੰਦੇ ਇਹ ਤਾਂ ਬਾਬਾ ਬੁੱਢਾ ਹੀ ਦੱਸੂ, ਕਿਉਂਕਿ ਬਾਬੇ ਬੁੱਢੇ ਵਿੱਚ ਗੁਰੂ ਨਾਨਕ ਵਸਦਾ ਹੈ, ਇਹ ਤੇ ਬਾਬਾ ਬੁੱਢਾ ਹੀ ਦੱਸਣਗੇ। ਬੁਲਾਓ ਬਾਬਾ ਬੁੱਢਾ ਸਾਹਿਬ ਨੂੰ। ਅਦਬ ਸਤਕਾਰ ਨਾਲ ਬਾਬਾ ਬੁੱਢਾ ਸਾਹਿਬ ਨੂੰ ਬੁਲਾਇਆ। ਗੁਰੂ ਅਰਜਨ ਦੇਵ ਮਹਾਰਾਜ ਨੇ ਕਿਹਾ, ਬਾਬਾ ਬੁੱਢਾ, ਆ ਵਿਚਾਰੇ ਦਾ ਭਲਾ ਕਰੋ, ਇਹਨੂੰ ਪਤਾ ਨਹੀਂ ਸੀ ਤੁਹਾਡੇ ਬਾਰੇ, ਤੁਸੀਂ ਕਹਿ ਦਿੱਤਾ ਮੋਟੀ ਚਮੜੀ ਵਾਲਿਆ ਜਾ ਤੂੰ ਚਲਾ ਜਾ, ਤੈਨੂੰ ਨਹੀਂ ਪਤਾ ਕੀ ਕਹਾਣੀ ਹੈ। ਕਹਿੰਦੇ ਜੀ ਇਹਦਾ ਇੱਕ ਜਨਮ ਮੋਟੀ ਚਮੜੀ ਦਾ ਹੋਣਾ, ਤੁਸੀਂ ਭਲਾ ਕਰੋ। ਬਾਬੇ ਬੁੱਢੇ ਨੇ ਅੱਖਾਂ ਭਰ ਲਈਆਂ, ਮਹਾਰਾਜ ਮੈਂ ਕੌਣ ਹੁੰਨਾ ਕਿਸੇ ਨੂੰ ਕਹਿਣ ਵਾਲਾ, ਮੈਂ ਕੌਣ ਹੁੰਨਾ ਕਿਸੇ ਦਾ ਭਲਾ ਕਰਨ ਵਾਲਾ, ਮਾਲਕ ਤੁਸੀਂ ਬੈਠੇ ਹੋ। ਪਾਤਸ਼ਾਹ ਨੌਕਰਾਂ ਨੂੰ ਵਡਿਆਈ ਮਾਲਕ ਇੰਨੀ ਦਿੰਦੇ ਨੇ, ਅੱਜ ਵੇਖਿਆ ਜੇ ਮਾਲਕ ਵਡਿਆਈ ਦੇਣ ਤੇ ਆ ਜਾਏ, ਨੌਕਰ ਨੂੰ ਵੀ ਆਪਣੇ ਬਰਾਬਰ ਵਡਿਆਈ ਦਿੰਦਾ। ਪਾਤਸ਼ਾਹ ਮੈਂ ਕੌਣ ਹੁੰਨਾ ਕਹਿਣ ਵਾਲਾ। ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਬੋਲੇ, ਕਹਿੰਦੇ ਮੋਟੀ ਚਮੜੀ ਦਾ ਇੱਕ ਜਨਮ ਇਹਦਾ ਹੋਣਾ, ਭਾਵ ਇੱਕ ਜਨਮ ਇਹਦਾ ਸੂਰ ਦਾ ਹੋਣਾ, ਇੱਕ ਜਨਮ ਸੂਰ ਦਾ ਹੋਣਾ। ਕਹਿੰਦੇ ਬਾਬਾ ਬੁੱਢਾ ਸਾਹਿਬ ਹੁਣ ਤੁਸੀਂ ਦੱਸੋ ਇਹਦਾ ਭਲਾ ਕਿਵੇਂ ਹੋਵੇ, ਇੱਕ ਵਾਰ ਜ਼ੁਬਾਨ ਤੋਂ ਕਹਿ ਦਿਓ ਇਹਦਾ ਕਿਸੇ ਤਰ੍ਹਾਂ ਭਲਾ ਹੋ ਜਾਏ, ਇੱਕ ਜਨਮ ਇਹਦਾ ਸੂਰ ਦਾ ਹੋਣਾ। ਧੰਨ ਬਾਬਾ ਬੁੱਢਾ ਸਾਹਿਬ ਬੋਲੇ, ਕਹਿੰਦੇ ਜੀ ਜਿਨ੍ਹਾਂ ਦਾ ਤੁਹਾਡੇ ਘਰ ਜਨਮ ਹੋਇਆ, ਗੁਰੂ ਹਰਗੋਬਿੰਦ ਸਾਹਿਬ ਹੀ ਇਹਨਾਂ ਦਾ ਭਲਾ ਕਰ ਸਕਦੇ ਨੇ। ਮਹਾਰਾਜ ਜਾਂ ਤੁਸੀਂ ਭਲਾ ਕਰ ਸਕਦੇ ਹੋ ਜਾਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਭਲਾ ਕਰ ਸਕਦੇ ਨੇ, ਮੈਂ ਕੌਣ ਹੁੰਨਾ ਭਲਾ ਕਰਨ ਵਾਲਾ। ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਬੋਲੇ, ਕਹਿੰਦੇ ਜਾ ਭਾਈ ਸਿੱਖਾ ਤੂੰ ਫਿਕਰ ਨਾ ਕਰ, ਤੇਰਾ ਭਲਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਰਨਗੇ, ਤੇਰੀ ਮੁਕਤੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਰਨਗੇ। ਇਤਿਹਾਸ ਪੜ੍ਹਿਓ, ਸਰੀਰ ਛੱਡਣ ਤੋਂ ਬਾਅਦ ਉਹ ਸਿੱਖ ਫਿਰ ਸੂਰ ਦੀ ਜੂਨ ਵਿੱਚ ਪਿਆ। ਜਦੋਂ ਤੁਸੀਂ ਅੱਜ ਵਡਾਲੀ ਸਾਹਿਬ ਜਾਓਗੇ ਨਾ, ਜਿਹੜਾ ਗੁਰੂ ਕੀ ਵਡਾਲੀ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਦਾ ਪ੍ਰਕਾਸ਼ ਹੋਇਆ, ਪਾਤਸ਼ਾਹ ਬਾਅਦ ਵਿੱਚ ਉੱਥੇ ਜਾਂਦੇ ਰਹੇ। ਉੱਥੋਂ ਦੇ ਕਿਸਾਨਾਂ ਨੇ ਇੱਕ ਵਾਰ ਛੇਵੇਂ ਪਾਤਸ਼ਾਹ ਨੂੰ ਬੇਨਤੀ ਕੀਤੀ, ਮਹਾਰਾਜ ਇੱਕ ਜੰਗਲੀ ਸੂਰ ਹੈ, ਸਾਡੀਆਂ ਫਸਲਾਂ ਹੀ ਉਜਾੜ ਜਾਂਦਾ। ਮਹਾਰਾਜ ਜੰਗਲੀ ਸੂਰ ਹੈ, ਸਾਡੀਆਂ ਫਸਲਾਂ ਉਜਾੜ ਦਿੰਦਾ, ਮਹਾਰਾਜ ਕਿਰਪਾ ਕਰੋ ਸਾਨੂੰ ਉਹ ਜੰਗਲੀ ਸੂਰ ਤੋਂ ਭਲਾ ਕਰੋ, ਸਾਨੂੰ ਬਚਾਓ। ਛੇਵੇਂ ਪਾਤਸ਼ਾਹ ਨੇ ਗੁਰੂ ਕੀ ਵਡਾਲੀ ਉਹ ਜੰਗਲੀ ਸੂਰ ਦਾ ਸ਼ਿਕਾਰ ਕੀਤਾ, ਤੀਰ ਮਾਰ ਕੇ ਮਾਰਨ ਤੋਂ ਬਾਅਦ ਡੂੰਘਾ ਟੋਆ ਪਟਵਾਇਆ, ਆਪਣੇ ਹੱਥੀਂ ਸੁੱਚਾ ਕੱਪੜਾ ਉੱਪਰ ਪਾਇਆ। ਜਦੋਂ ਉਹਨੂੰ ਪਿਆਰ ਕਰਕੇ ਦਫਨਾਇਆ ਨਾ, ਸਿੱਖਾਂ ਪੁੱਛਿਆ ਮਹਾਰਾਜ ਆਪੇ ਹੀ ਸ਼ਿਕਾਰ ਕੀਤਾ, ਆਪੇ ਹੀ ਪਿਆਰ ਕਰੀ ਜਾਂਦੇ ਹੋ, ਇਹ ਕੀ ਗੱਲ ਹੈ?
ਮਹਾਰਾਜ ਜੰਗਲੀ ਸੂਰ ਦਾ ਆਪੇ ਹੀ ਸ਼ਿਕਾਰ ਕੀਤਾ, ਆਪੇ ਹੀ ਇੰਨਾ ਪਿਆਰ, ਇਹ ਕਿਉਂ? ਛੇਵੇਂ ਪਾਤਸ਼ਾਹ ਨੇ ਕਿਹਾ, ਭਾਈ ਬਾਬੇ ਬੁੱਢੇ ਦਾ ਬਚਨ ਸੀ, ਇਹਦਾ ਜਨਮ ਹੋਇਆ ਬਾਬੇ ਬੁੱਢੇ ਦਾ ਬਚਨ ਸੀ, ਤਾਂ ਇਹਦਾ ਉਧਾਰ ਕੀਤਾ, ਇਹਨੂੰ ਸੂਰ ਦੀ ਜੂਨ ਵਿੱਚ ਮੁਕਤ ਕੀਤਾ, ਇਹ ਬਾਬੇ ਬੁੱਢੇ ਦਾ ਬਚਨ ਸੀ। ਸਾਧ ਸੰਗਤ, ਬੰਦਗੀ ਵਾਲਿਆਂ ਦਾ ਇੰਨਾ ਬਚਨ ਚੱਲਦਾ, ਇਸ ਲਈ ਸਿੱਖ ਤੇ ਗੁਰੂ ਦੇ ਵਿਚਕਾਰ ਭੈ ਹੋਣਾ ਚਾਹੀਦਾ। ਸੇਵਾ ਕਰਨ ਲੱਗਿਆਂ ਭੈ ਰੱਖਣਾ ਪੈਂਦਾ।